ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ।
ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ Chardikla Punjab.
Chardikla Panjab, ਤੇ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰਹੇਗਾ ਔਰ ਚੜ੍ਹਦੀ ਕਲਾ 'ਚ ਹੀ ਹਮੇਸ਼ਾ ਰਿਹਾ ਵਾ।
ਪੰਜਾਬ ਨੇ ਹਮੇਸ਼ਾ ਰਹਿਣਾ ਹੈ ਤੇ ਰਹੇਗਾ।
ਬਿਲਕੁਲ।
ਪੰਜਾਬ ਨੂੰ ਨਹੀਂ ਕੋਈ ਡੇਗ ਸਕਦਾ ਤੇ ਪੰਜਾਬ ਦਾ ਜੋ ਹੱਕ ਹੈ, ਜੋ ਪੰਜਾਬ ਜਿਹਨਾਂ ਮੁੱਦਿਆਂ ਤੇ ਗੱਲ ਕਰ ਰਿਹਾ, ਉਹ ਹੱਕ ਪੰਜਾਬ ਨੂੰ ਮਿਲ ਕੇ ਹੀ ਰਹਿਣਾ ਹੈ, ਮਿਲ ਕੇ ਹੀ ਰਹਿਣਾ ਹੈ।
ਹੱਕ ਨੂੰ ਮਿਲ ਕੇ ਹੀ ਰਹਿਣਾ।
ਤੇ ਸਾਡੀ ਇੱਕ ਭੈਣ ਹੈ, ਉਹਦੇ ਨਾਲ ਪੰਜਾਬ ਯੂਨੀਵਰਸਿਟੀ ਦੀ ਸਟੂਡੈਂਟਸ ਹੈ, ਜਿਹਦੇ ਨਾਲ ਧੱਕੇਸ਼ਾਹੀ ਕੀਤੀ ਗਈ।
ਬਿਲਕੁਲ।
ਉਹ ਆਪਣੇ ਇੰਟਰਵਿਊ 'ਚ ਕੁਝ ਕਹਿ ਰਹੇ ਨੇ, ਪਹਿਲੇ ਉਹਨਾਂ ਦੀ ਗੱਲਬਾਤ ਸੁਣਦੇ ਹਾਂ।
ਹੂੰ। ਹਾਂਜੀ, ਤੇ ਆਪਣੇ ਕੋਲ ਵੀਡੀਓ ਆ ਦੀ ਜੀ ਅਨਮਿਊਟ ਟੀਵੀ ਦੀ, ਤੇ ਆਪਾਂ ਵੇਖਦੇ ਹਾਂ ਕੀ ਗੱਲਬਾਤ ਕਰਦੇ ਨੇ।
ਹੂੰ।
ਗੁੱਸਾ ਕਿਹੜੀ ਗੱਲ ਤੇ ਆਇਆ ਫਿਰ ਉੱਥੇ? ਤੁਹਾਨੂੰ ਹੱਥਾਂ ਤੋਂ ਫੜਿਆ ਇਸ ਕਰਕੇ ਗੁੱਸਾ ਆਇਆ ਜਾਂ ਰੋਕਿਆ ਗਿਆ?
ਉਹਨਾਂ ਨੇ ਮੈਨੂੰ ਪਹਿਲੀ ਤਾਂ ਗੱਲ ਵੀ ਮੈਨੂੰ ਰੋਕ ਰਹੇ ਸੀ ਵੀ ਜਦੋਂ ਮੈਂ ਉਹਨਾਂ ਨੂੰ ਆਪਣਾ I D card ਦੱਸਿਆ, ਫਿਰ ਵੀ ਮੈਨੂੰ ਅੰਦਰ ਨਹੀਂ ਸੀ ਜਾਣ ਦਿੰਦੇ। ਉਸ ਤੋਂ ਬਾਅਦ ਜਦੋਂ ਮੈਂ ਛੋਟੇ ਜਿਹੇ ਉਹ ਦਰਵਾਜ਼ੇ ਤੋਂ ਅੰਦਰ ਐਂਟਰ ਹੁਣ ਹੁਣ ਹੁੰਦੀ ਸੀ, ਉਦੋਂ ਮਤਲਬ ਇੱਕ ਜਿਹੜੀ ਮਹਿਲਾ ਪੁਲਿਸ ਸੀ, ਉਹ ਪਿੱਛੋਂ ਮਤਲਬ ਮੇਰੀ ਗਰਦਨ ਫੜ ਰਹੀ ਸੀ, ਕੇਸ ਮਤਲਬ ਪਿੱਛੋਂ ਪੱਟ ਰਹੀ ਸੀ ਉਹ।
ਤੇਰੇ ਕੇਸ ਵੀ ਵੱਟੇ?
ਹਾਂਜੀ, ਮੇਰੇ ਉਹਨਾਂ ਨੇ ਕੇਸ ਪੱਟੇ ਸੀ ਅਤੇ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਵੀ ਮੇਰੇ ਮਾਂ ਬਾਲ ਛੱਡ।
ਤੁਸੀਂ ਉਹ ਲੰਘ ਰਹੇ ਸੀ ਉਦੋਂ?
ਹਾਂਜੀ, ਜਦੋਂ ਮੈਂ ਟੱਪ ਰਹੀ ਸੀ, ਇੱਕ ਲੱਤ ਮੇਰੀ ਆਰ ਸੀ ਅਤੇ ਇੱਕ ਮੇਰੀ ਪਾਰ ਸੀ, ਮੈਂ ਗੱਭੇ ਫਸੀ ਹੋਈ ਸੀ। ਉਹਨਾਂ ਨੇ ਪਹਿਲਾਂ ਮੇਰਾ ਪਿੱਛੋਂ ਗਲਾ ਫੜਿਆ ਸੀ ਅਤੇ ਮੈਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਵੀ ਮੇਰੇ ਵੀ ਕੇਸ ਛੱਡ ਦਿਓ, ਵੀ ਹੋਰ ਤੁਸੀਂ ਵੀ ਜੋ ਮਰਜ਼ੀ ਕਰ ਲਓ। ਅਤੇ ਫਿਰ ਉਹਨਾਂ ਨੇ ਮੇਰੀਆਂ ਬਾਹਾਂ ਲਾਗੇ ਖਿੱਚਣ, ਚਾਰ ਪੰਜ ਲੇਡੀਜ਼ ਵੀ ਸਟਾਫ ਸੀ, ਮੇਰੀਆਂ ਬਾਹਾਂ ਲਾਗੇ ਖਿੱਚਣ। ਫਿਰ ਮੈਂ ਉਹਨਾਂ ਨੂੰ ਇਹੀ ਗੱਲ ਕਹਿ ਰਹੀ ਸੀ ਵੀ ਮੇਰੀਆਂ ਵੀ ਬਾਂਹ ਛੱਡ ਦਿਓ, ਵੀ ਨਹੀਂ ਤਾਂ ਤੁਸੀਂ ਆਪਣਾ ਹਿਸਾਬ ਲਾ ਲਿਓ।
ਯਾਰ, ਹਿੰਮਤ ਚਾਹੀਦੀ ਆ।
ਜੇ ਉਹ ਵੀ ਮੇਰੇ ਨਾਲ ਹੋਰ ਧੱਕਾ ਮੁੱਕੀ ਕਰਦੇ ਤਾਂ ਵੱਧੋ ਵੱਧ ਕੀ ਹੋਣਾ ਸੀ, ਇੱਕ ਦੋ ਚਪੇੜਾਂ ਵੱਜ ਜਾਂਦੀਆਂ ਉਹਨਾਂ ਦੇ। ਫਿਰ ਉਹਨਾਂ ਨੇ ਵੀ ਵੱਧੋ ਵੱਧ ਕੀ ਕਰ ਲੈਣਾ ਸੀ, ਪਰਚਾ ਹੀ ਪਾਉਣਾ ਸੀ, ਹੋਰ ਕੀ ਕਰ।
ਚਪੇੜਾਂ ਮਾਰ?
ਹਾਂਜੀ ਜ਼ਰੂਰ, ਕਿਉਂਕਿ ਉਹ ਮੇਰਾ ਹੱਕ ਦੱਬ ਰਹੇ ਸੀ। ਜਦੋਂ ਮੈਂ ਉਹਨਾਂ ਨੂੰ ਆਪਣਾ I card ਦੱਸਿਆ ਵੀ ਤੁਸੀਂ ਮੈਨੂੰ ਅੰਦਰ ਜਾਣ ਦਿਓ,
ਮਾਰ ਦੇਣੀਆਂ ਸੀ
ਕਿਉਂਕਿ ਜਦੋਂ ਸਾਡੇ ਮਤਲਬ ਗੁਰੂਆਂ ਨੇ ਇੰਨਾ ਕੁਛ ਕੀਤਾ ਹੈ ਨਾ ਸਾਡੇ ਵਾਸਤੇ, ਅਤੇ ਫਿਰ ਆਹ ਤਾਂ ਨੋਰਮਲੀ ਜਿਹੀ ਗੱਲ ਹੈ।
ਕੁੜੀਆਂ ਡਰ ਜਾਂਦੀਆਂ ਹੁੰਦੀਆਂ ਪੁਲਿਸ ਨੂੰ ਦੇਖ ਕੇ ਕਿ ਮੈਨੂੰ ਧੱਕਾ ਮੁੱਕੀ ਹੋ ਰਹੀ ਹੈ ਜਾਂ ਇੰਨੀ ਪੁਲਿਸ ਖੜੀ ਹੈ। ਇਹ ਇਹ ਜਜ਼ਬਾ ਕਿੱਥੋਂ ਆਇਆ ਤੁਹਾਡੇ 'ਚ, ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਤਾਂ ਥੱਪੜ ਤੱਕ ਮਾਰ ਦਿੰਦਾ?
ਉਹ ਤਾਂ ਸ਼ਹਿਰਾਂ ਵਾਲੀਆਂ ਹੁੰਦੀਆਂ ਜਿਹੜੀਆਂ ਡਰ ਜਾਂਦੀਆਂ, ਇਸ ਤਾਂ ਪਿੰਡਾਂ ਵਾਲੇ ਹੈ, ਇਸ ਤਾਂ ਇੰਨਾ ਕੁਛ ਤਾਂ ਉਹੀ ਵੀ ਨੋਰਮਲ ਹੈ।
ਅੱਜ ਸਵੇਰੇ ਤੁਸੀਂ ਦਾ ਅਨਮਿਊਟ ਤੇ ਇੱਕ ਸਭ ਤੋਂ ਪਹਿਲਾਂ ਯੂਨੀਵਰਸਿਟੀ ਦਾ ਇੱਕ ਲਾਈਵ ਦੇਖਿਆ, ਜਿੱਥੇ ਇੱਕ ਕੁੜੀ ਇੱਕ ਛੋਟੀ ਖਿੜਕੀ ਦੇ ਨਾਲ ਲਟਕਦੀ ਹੋਈ ਨਜ਼ਰ ਆਈ ਤੁਹਾਨੂੰ, ਕਿ ਉਹ ਕਹਿ ਰਹੀ ਹੈ ਕਿ ਮੈਂ ਆਪਣੇ ਹੋਸਟਲ ਦੇ ਅੰਦਰ ਜਾਣਾ, ਤੁਸੀਂ ਮੈਨੂੰ ਰੋਕ ਨਹੀਂ ਸਕਦੇ। ਉੱਥੇ ਉਹ ਬਹੁਤ ਜ਼ਿਆਦਾ ਸਖਤ ਲਹਿਜੇ ਦੇ ਵਿੱਚ ਵੀ ਨਜ਼ਰ ਆਉਂਦੀ ਹੈ। ਜਦੋਂ ਉਸ ਨੂੰ ਮਹਿਲਾ ਪੁਲਿਸ ਅਧਿਕਾਰੀ ਫੜਦੀਆਂ ਨੇ, ਉਹਦੀਆਂ ਬਾਹਾਂ ਫੜਦੀਆਂ ਨੇ, ਤਾਂ ਉਹ ਕੁੜੀ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਆ ਜਾਂਦੀ ਹੈ ਔਰ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਮੇਰੀ ਬਾਂਹ ਛੱਡ ਦਿਓ, ਨਹੀਂ ਤਾਂ ਤੁਸੀਂ ਆਪਣਾ ਦੇਖ ਲਿਓ ਬਣਦਾ ਕੀ ਆ। ਇਹ ਹਰਮਨ ਹੈ, ਮੇਰੇ ਨਾਲ ਹੈ। ਔਰ ਹਰਮਨ, ਤੁਹਾਨੂੰ ਪਿੱਛੋਂ ਅੰਦਾਜ਼ਾ ਸੀਗਾ ਕਿ ਤੁਹਾਨੂੰ ਰੋ- ਰੋਕਣਗੇ ਗੇਟ ਤੇ?
ਅੱਛਾ, ਇਹਦਾ ਨਾਮ ਵੀ ਹਰਮਨ ਹੈ।
ਕਿਉਂਕਿ ਪਤਾ ਹੀ ਸੀ ਕਿ ਇੱਥੇ ਅ, ਸੰਘਰਸ਼ ਹੋਣਾ ਹੈ ਔਰ ਦੋ ਦਿਨ ਦੀ ਛੁੱਟੀ ਵੀ ਕੀਤੀ ਗਈ ਸੀਗੀ।
ਕੈਪਟਨ ਦਾ ਨਾਮ ਵੀ ਹਰਮਨ ਹੈ ਨਾ?
ਤੁਹਾਨੂੰ ਪਿੱਛੋਂ ਅੰਦਾਜ਼ਾ ਸੀ ਕਿ ਜੇ ਇਹ ਕੁਝ ਹੋ ਸਕਦਾ?
ਇਹੋ ਜਿਹਾ ਮਤਲਬ ਮੈਨੂੰ ਪਿੱਛੋਂ ਕੋਈ ਅੰਦਾਜ਼ਾ ਨਹੀਂ ਸੀ। ਇਹਨਾਂ ਨੇ ਕਿਹਾ ਸੀ ਵੀ ਜਿਹੜੇ ਸਟੂਡੈਂਟ ਆਪਣੇ I D card proof ਦੱਸਣਗੇ ਵੀ ਉਹਨਾਂ ਨੂੰ ਐਂਟਰੀ ਨੋਰਮਲੀ ਮਿਲ ਜੂਗੀ, ਪਰ ਇਹ ਸਟੂਡੈਂਟਸ ਨੂੰ ਵੀ ਨਹੀਂ ਅੰਦਰ ਐਂਟਰ ਹੋਣ ਦਿੰਦੇ ਸੀ।
ਹੂੰ
ਰੋਕ ਰਹੇ ਸੀ ਇਹ ਸਟੂਡੈਂਟਸ ਨੂੰ ਅੰਦਰ ਐਂਟਰ ਹੋਣ ਤੋਂ ਕਿ ਹਾਂ ਵੀ ਤੁਸੀਂ ਕੋਈ ਨਾ ਵੀ ਥੋੜ੍ਹਾ ਟਾਈਮ ਵੇਟ ਕਰ ਲਓ ਵੀ ਫਿਰ ਚੱਲ ਜਿਓ।
ਹੂੰ ਐ ਗੁੱਸਾ ਕਿਹੜੀ ਗੱਲ ਤੇ ਆਇਆ ਫਿਰ ਉੱਥੇ? ਤੁਹਾਨੂੰ ਹੱਥਾਂ ਤੋਂ ਫੜਿਆ ਇਸ ਕਰਕੇ ਗੁੱਸਾ ਆਇਆ ਜਾਂ ਰੋਕਿਆ ਗਿਆ?
ਉਹਨਾਂ ਨੇ ਮੈਨੂੰ ਪਹਿਲੀ ਤਾਂ ਗੱਲ ਵੀ ਮੈਨੂੰ ਰੋਕ ਰਹੇ ਸੀ ਵੀ ਜਦੋਂ ਮੈਂ ਉਹਨਾਂ ਨੂੰ ਆਪਣਾ I D card ਦੱਸਿਆ, ਫਿਰ ਵੀ ਮੈਨੂੰ ਅੰਦਰ ਨਹੀਂ ਸੀ ਜਾਣ ਦਿੰਦੇ। ਉਸ ਤੋਂ ਬਾਅਦ ਜਦੋਂ ਮੈਂ ਛੋਟੇ ਜਿਹੇ ਉਹ ਦਰਵਾਜ਼ੇ ਤੋਂ ਅੰਦਰ ਐਂਟਰ ਹੁਣ ਹੁਣ ਹੁੰਦੀ ਸੀ, ਉਦੋਂ ਮਤਲਬ ਇੱਕ ਜਿਹੜੀ ਮਹਿਲਾ ਪੁਲਿਸ ਸੀ, ਉਹ ਪਿੱਛੋਂ ਮਤਲਬ ਮੇਰੀ ਗਰਦਨ ਫੜ ਰਹੀ ਸੀ, ਕੇਸ ਮਤਲਬ ਪਿੱਛੋਂ ਪੱਟ ਰਹੀ ਸੀ ਉਹ ਮਤਲਬ।
ਅੱਛਾ, ਤੁਹਾਡੇ ਕੇਸ ਵੀ ਪੱਟੇ ਗਏ
ਹਾਂਜੀ, ਮੇਰੇ ਉਹਨਾਂ ਨੇ ਕੇਸ ਪੱਟੇ ਸੀ ਅਤੇ ਜਦੋਂ ਮੈਂ ਉਹਨਾਂ ਨੂੰ ਕਿਹਾ ਕਿ ਵੀ ਮੇਰੇ ਮਾਂ ਬਾਲ ਛੱਡ।
ਜਦੋਂ ਤੁਸੀਂ ਉਹ ਲੰਘ ਰਹੇ ਸੀ ਉਦੋਂ?
ਹਾਂਜੀ, ਜਦੋਂ ਮੈਂ ਟੱਪ ਰਹੀ ਸੀ, ਇੱਕ ਲੱਤ ਮੇਰੀ ਆਰ ਸੀ ਅਤੇ ਇੱਕ ਮੇਰੀ ਪਾਰ ਸੀ, ਮੈਂ ਗੱਭੇ ਫਸੀ ਹੋਈ ਸੀ ਅਤੇ ਉਹਨਾਂ ਨੇ ਪਹਿਲਾਂ ਮੇਰਾ ਪਿੱਛੋਂ ਗਲਾ ਫੜਿਆ ਸੀ ਅਤੇ ਮੈਂ ਉਹਨਾਂ ਨੂੰ ਪਹਿਲਾਂ ਇਹ ਕਿਹਾ ਵੀ ਮੇਰੇ ਵੀ ਕੇਸ ਛੱਡ ਦਿਓ, ਵੀ ਹੋਰ ਤੁਸੀਂ ਵੀ ਜੋ ਮਰਜ਼ੀ ਕਰ ਲਓ। ਅਤੇ ਫਿਰ ਉਹਨਾਂ ਨੇ ਮੇਰੀਆਂ ਬਾਹਾਂ ਲਾਗੇ ਖਿੱਚਣ, ਚਾਰ ਪੰਜ ਲੇਡੀਜ਼ ਵੀ ਸਟਾਫ ਸੀ, ਮੇਰੀਆਂ ਬਾਹਾਂ ਲਾਗੇ ਖਿੱਚਣ। ਫਿਰ ਮੈਂ ਉਹਨਾਂ ਨੂੰ ਇਹ ਗੱਲ ਕਹਿ ਰਹੀ ਸੀ ਵੀ ਮੇਰੀਆਂ ਵੀ ਬਾਂਹ ਛੱਡ ਦਿਓ, ਵੀ ਨਹੀਂ ਤਾਂ ਤੁਸੀਂ ਆਪਣਾ ਹਿਸਾਬ ਲਾ ਲਿਓ। ਜੇ ਉਹ ਵੀ ਮੇਰੇ ਨਾਲ ਹੋਰ ਧੱਕਾ ਮੁੱਕੀ ਕਰਦੇ ਤਾਂ ਵੱਧੋ ਵੱਧ ਕੀ ਹੋਣਾ ਸੀ, ਇੱਕ ਦੋ ਚਪੇੜਾਂ ਵੱਜ ਜਾਂਦੀਆਂ ਉਹਨਾਂ ਦੇ। ਫਿਰ ਉਹਨਾਂ ਨੇ ਵੀ ਵੱਧੋ ਵੱਧ ਕੀ ਕਰ ਲੈਣਾ ਸੀ, ਪਰਚਾ ਹੀ ਪਾਉਣਾ ਸੀ, ਹੋਰ ਕੀ ਕਰਦੇ।
ਤੁਸੀਂ ਚਪੇੜਾਂ ਮਾਰ ਦਿੰਦੇ ਹੋ?
ਹਾਂਜੀ ਜ਼ਰੂਰ, ਕਿਉਂਕਿ ਉਹ ਮੇਰਾ ਹੱਕ ਦੱਬ ਰਹੇ ਸੀ। ਜਦੋਂ ਮੈਂ ਉਹਨਾਂ ਨੂੰ ਆਪਣਾ I card ਦੱਸਿਆ ਵੀ ਤੁਸੀਂ ਮੈਨੂੰ ਅੰਦਰ ਜਾਣ ਦਿਓ, ਅਤੇ ਉਹ ਵੀ ਮੈਨੂੰ ਜੇ ਨਹੀਂ ਐਂਟਰੀ ਦਿੰਦੇ ਤਾਂ ਫਿਰ ਉਹਨਾਂ ਦਾ ਚਪੇੜਾਂ ਵੱਜਣੀਆਂ ਸੀ ਲੇਡੀ ਸਟਾਫ ਦੇ। ਜੇ ਉਹ ਮੇਰੇ ਨਾਲ ਹੋਰ ਜ਼ਿਆਦਾ ਧੱਕਾ ਮੁੱਕੀ ਕਰਦੀਆਂ, ਬਦਸਲੂਕੀ ਕਰਦੀਆਂ ਮੇਰੇ ਨਾਲ, ਮੈਨੂੰ ਕੁਛ ਵੀ ਕਰਦੀਆਂ, ਮਤਲਬ ਜੇ ਉਹਨਾਂ ਵੱਲੋਂ ਪਹਿਲਾਂ ਹੱਥਾਪਾਈ ਤਾਂ ਹੋਈ ਹੀ ਸੀ, ਜੇ ਉਹ ਹੋਰ ਹੱਥਾਪਾਈ ਕਰਦੀਆਂ ਤਾਂ ਫਿਰ ਇੱਧਰੋਂ ਵੀ ਕੁਛ ਨਾ ਕੁਛ ਹੋਣਾ ਹੀ ਸੀ। ਮੈਂ ਚੁੱਪ ਨਹੀਂ ਸੀ ਥੋੜ੍ਹੀ ਨਾ ਬਹਿਣਾ, ਕਿਉਂਕਿ ਜਦੋਂ ਸਾਡੇ ਮਤਲਬ ਗੁਰੂਆਂ ਨੇ ਇੰਨਾ ਕੁਛ ਕੀਤਾ ਹੈ ਨਾ ਸਾਡੇ ਵਾਸਤੇ, ਅਤੇ ਫਿਰ ਆਹ ਤਾਂ ਨੋਰਮਲੀ ਜਿਹੀ ਗੱਲ ਹੈ।
ਅਮੂਮਨ ਕੁੜੀਆਂ ਡਰ ਜਾਂਦੀਆਂ ਹੁੰਦੀਆਂ ਪੁਲਿਸ ਨੂੰ ਦੇਖ ਕੇ ਕਿ ਮੈਨੂੰ ਧੱਕਾ ਮੁੱਕੀ ਹੋ ਰਹੀ ਹੈ ਜਾਂ ਇੰਨੀ ਪੁਲਿਸ ਖੜੀ ਹੈ। ਇਹ ਇਹ ਜਜ਼ਬਾ ਕਿੱਥੋਂ ਆਇਆ ਤੁਹਾਡੇ 'ਚ? ਤੁਸੀਂ ਇਹ ਕਹਿ ਰਹੇ ਹੋ ਕਿ ਮੈਂ ਤਾਂ ਥੱਪੜ ਤੱਕ ਮਾਰ ਦਿੰਦਾ।
ਉਹ ਤਾਂ ਸ਼ਹਿਰਾਂ ਵਾਲੀਆਂ ਹੁੰਦੀਆਂ ਜਿਹੜੀਆਂ ਡਰ ਜਾਂਦੀਆਂ, ਇਸ ਤਾਂ ਪਿੰਡਾਂ ਵਾਲੇ ਹੈ, ਇਸ ਤਾਂ ਇੰਨਾ ਕੁਛ ਤਾਂ ਉਹੀ ਵੀ ਨੋਰਮਲ ਹੈ।
ਕਿਹੜੀ ਧਰਤੀ ਤੋਂ ਨੇ?
ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਹਾਂ।
ਅੱਛਾ, ਇਸੇ ਕਰਕੇ
ਓ
ਇਸੇ ਕਰਕੇ ਇਹ ਤਾਂ ਫਿਰ ਥੋੜ੍ਹਾ ਖੂਨ 'ਚ ਹੀ ਹੈ ਵੀ ਆਪਣਾ ਹੱਕ ਲੈਣਾ।
ਅਨੰਦਪੁਰ ਸਾਹਿਬ। ਇਤਿਹਾਸ ਪੜ੍ਹਦੇ ਹੋ, ਇਤਿਹਾਸ ਤੁਹਾਡੇ ਵਡੇਰੇ।
ਇਤਿਹਾਸ ਪੜ੍ਹਦੀ ਹਾਂ, ਸਿਆਣੇ ਦੱਸਦੇ, ਵੱਡੇ ਵਡੇਰੇ ਦੱਸਦੇ ਹੈ ਨਾ, ਸਾਡੇ ਮਾਂ ਪਿਓ ਦੱਸਦੇ ਵੀ ਸਾਡਾ ਆਹ ਇਤਿਹਾਸ ਹੈ ਅਤੇ ਸਾਨੂੰ ਇਸੇ ਰਾਹ 'ਤੇ ਚੱਲਣਾ ਚਾਹੀਦਾ ਹੈ ਨਾ, ਵੀ ਵਧੀਆ ਹੈ ਆਪਣਾ ਮਤਲਬ ਖਾਲਸਾ ਰਾਜ ਹੋਊਗਾ ਹੈ ਨਾ ਆਪਣੀ ਮਤਲਬ।
ਅੱਛਾ, ਤਾਂ ਤੁਸੀਂ ਖਾਲਸਾ ਰਾਜ ਦੀ ਵੀ ਗੱਲ ਕਰਦੇ ਹੋ, ਤੁਸੀਂ ਉਹ ਉਹ ਵੀ ਪੜ੍ਹਦੇ ਹੋ, ਤੁਹਾਨੂੰ ਪਤਾ ਹੈ ਉਹ ਸਾਰਾ।
ਹਾਂਜੀ। ਹਾਂਜੀ, ਖਾਲਸਾ ਰਾਜ ਹੋਣਾ ਚਾਹੀਦਾ ਵਧੀਆ। ਆਹ ਕੁਛ ਤਾਂ ਨਹੀਂ ਹੋਊਗਾ ਜੋ ਇਹ ਕਰ ਰਹੇ ਨੇ, ਅਗਰ ਖਾਲਸਾ ਰਾਜ ਹੋਊਗਾ।
ਹੂੰ ਇਹ ਘਰ 'ਚ ਗੱਲਾਂ ਹੁੰਦੀਆਂ ਨੇ,
ਹਾਂਜੀ, ਇਹ ਘਰ ਦੇ ਵਿੱਚ ਗੱਲਾਂ ਹੁੰਦੀਆਂ ਨੇ।
ਸਰਦਾਰ ਪ- ਪਰਿਵਾਰ ਆ ਸਾਰਾ।
ਹਾਂਜੀ, ਸਾਰਾ ਸਰਦਾਰ ਸਰਦਾਰ ਪਰਿਵਾਰ ਹੈ, ਸਰਦਾਰ ਸਿੱਖ ਫੈਮਿਲੀ ਤੋਂ ਮੈਂ ਬਿਲੋਂਗ ਕਰਦੀ ਹਾਂ।
ਹੂੰ ਹੂੰ ਹੂੰ। ਅੱਛਾ, ਆਹ ਜਿਹੜਾ ਕੁਝ ਹੋ ਰਿਹਾ ਹੈ ਇਹਨੂੰ ਤੁਸੀਂ ਕਿਵੇਂ ਸਮਝ ਰਹੇ ਹੋ? ਦੇਖੋ, ਅ, ਅਮੂਮਨ ਤੁਸੀਂ ਇੱਥੇ ਦੇਖਦੇ ਹੋ ਕਿ ਸਟੂਡੈਂਟ ਜਾ ਰਹੇ ਨੇ ਜਾਂ ਲੋਕਲ ਪ੍ਰੋਟੈਸਟ ਹੋ ਰਹੇ ਆ, ਜਿਹੜੀਆਂ ਲੋਕਲ ਜਥੇਬੰਦੀਆਂ ਯੂਨੀਵਰਸਿਟੀ ਦੇ ਅੰਦਰ ਕੰਮ ਕਰਦੀਆਂ ਉਹ ਪ੍ਰੋਟੈਸਟ ਕਰ ਰਹੀਆਂ, ਪਰ ਅੱਜ ਇੱਕ ਬਹੁਤ ਵੱਡਾ ਇਤਿਹਾਸ ਰਚਿਆ ਜਾ ਰਿਹਾ ਕਿ ਟਰੈਕਟਰ ਟਰਾਲੀਆਂ ਤੱਕ ਜਿਹੜੇ ਆ ਉਹ ਅੰਦਰ ਪਹੁੰਚ ਗਏ।
ਲੜਕੀ ਵਾਇਰਲ ਹੋ ਗਈ ਹੋਣੀ ਹੈ, ਥੋੜੀ ਜੁਰਤ ਦਿਖਾਈ ਉਹਨੇ।
ਇਹ ਸਾਰੇ ਨੂੰ ਕਿਵੇਂ?
ਰੋਲਰ ਆ ਗਏ ਨੇ, ਟਰੈਕਟਰ ਟਰਾਲੀਆਂ ਆ ਗਈ।
ਪਹਿਲਾਂ ਆਪਣਾ ਹੱਕ ਲੈਣ ਲਈ ਅਸੀਂ ਦਿੱਲੀ ਬੈਠੇ ਸੀ ਤੇ ਇਹ ਹੁਣ ਸਾਡੀ ਯੂਨੀਵਰਸਿਟੀ ਖੋਹ ਰਹੇ, ਜਦ ਕਿ ਸਾਡੇ ਕੋਲ ਆਪਣੀ ਇੱਕ ਹੀ ਪਹਿਚਾਣ ਹੈ, ਪੰਜਾਬ ਯੂਨੀਵਰਸਿਟੀ, ਜੋ ਕਿ ਲਾਹੌਰ ਤੋਂ ਆਈ ਹੈ ਨਾ।
ਹੂੰ। ਹਾਂ।
ਅਗਰ ਇਹ ਸਾਡੀ ਇਹੀ ਪਹਿਚਾਣ ਖੋਹ ਲੈਣ, ਸਾਡੇ ਕੋਲ ਕੀ ਰਹਿ ਜੂਗਾ ਦੱਸਣ ਲਈ?
ਹਾਂ।
ਕੁਛ ਵੀ ਨਹੀਂ। ਤੇ ਮਤਲਬ ਇਹ ਹੈ ਕਿ ਹਾਂ ਵੀ ਸਾਡੀ ਇਹ ਯੂਨੀਵਰਸਿਟੀ ਨਾ ਖੋਹਣ, ਸਾਡੀ ਹੀ ਹੈ ਤੇ ਸਾਡੀ ਹੀ ਰਹੂਗੀ ਹਮੇਸ਼ਾ।
ਹੂੰ।
ਜੋ ਮਰਜ਼ੀ ਕਰ ਲੈਣ ਇਹ, ਇਹਨਾਂ ਦੀ ਕਦੇ ਯੂਨੀਵਰਸਿਟੀ ਬਣ ਹੀ ਨਹੀਂ ਸਕਦੀ, ਕਿਉਂਕਿ ਯੂਨੀਵਰਸਿਟੀ ਬਣਾਈ ਹੀ ਸਾਡੇ ਪੁਰਖਿਆਂ ਨੇ।
ਤੁਸੀਂ ਘਰੋਂ ਆਏ ਇਸੇ ਪ੍ਰੋਟੈਸਟ ਦੇ ਵਿੱਚ ਹਿੱਸਾ ਲੈਣ?
ਹੂੰ।
ਹਾਂਜੀ, ਮੈਂ ਘਰ ਤੋਂ ਇਸੇ ਪ੍ਰੋਟੈਸਟ ਦੇ ਵਿੱਚ ਹਿੱਸਾ ਲੈਣ ਆਈ ਸੀ, ਕਿਉਂਕਿ ਅਗਰ ਮੈਨੂੰ ਇਹ ਸੀ ਜੇ ਮੈਂ ਹੁੰਦਾ ਵੀ ਬਾਕੀ ਨਿਆਣਿਆਂ ਵਾਂਗੂ ਵੀ ਦੋ ਛੁੱਟੀਆਂ ਏ, ਘਰੇ ਲੈ ਘਰੇ ਰਹਿ ਲਵਾਂ, ਹੈ ਨਾ, ਘਰ ਦਾ ਖਾਣਾ ਪੀਣਾ ਹੋ ਜਾਊਗਾ ਵਧੀਆ ਵੀ, ਹੈ ਨਾ, ਫੈਮਿਲੀ ਦੇ ਨਾਲ ਟਾਈਮ ਸਪੈਂਡ ਹੋ ਜਾਊਗਾ। ਪਰ ਮੇਰੇ ਦਿਮਾਗ ਦੇ ਵਿੱਚ ਇਹੋ ਜਿਹਾ ਕੋਈ ਖਿਆਲ ਨਹੀਂ ਆਇਆ। ਮੈਨੂੰ ਐ ਸੀ ਵੀ ਮੈਂ ਜਾਵਾਂ ਯੂਨੀਵਰਸਿਟੀ, ਹੈ ਨਾ, ਵੀ ਮੈਂ ਧਰਨੇ ਦੇ ਵਿੱਚ ਹਾਜ਼ਰ ਹੋਵਾਂ ਉੱਥੇ, ਵੀ ਮੈਂ ਵੀ ਆਪਣੀ ਜਿੰਦ ਜਾਨ ਲਾਵਾਂ, ਮੈਂ ਵੀ ਕੁਛ ਕਰਾਂ ਵੀ ਧਰਨੇ ਦੇ ਵਿੱਚ।
ਤੁਹਾਨੂੰ ਪਤਾ ਤੁਸੀਂ ਵਾਇਰਲ ਬਹੁਤ ਜ਼ਿਆਦਾ ਹੋ ਗਏ ਹੋ, ਤੁਹਾਡੀਆਂ ਵੀਡੀਓ ਕਿੰਨੀਆਂ ਜ਼ਿਆਦਾ, ਮੇਰਾ ਖਿਆਲ ਇੰਸਟਾਗ੍ਰਾਮ ਭਰਿਆ ਪਿਆ ਤੁਹਾਡੀਆਂ ਵੀਡੀਓ।
ਹਾਂਜੀ। ਹਾਂਜੀ, ਮਿਲੀਅਨਸ I think so ਵੀ ਇੰਨੇ ਕੁ ਵਿਊ ਆਣੇ ਵਾਲੇ ਹੈ ਵੀਡੀਓਜ਼ ਤੇ।
ਹਾਂ, ਅੱਛਾ, ਫੈਮਿਲੀ ਦੇ ਕੀ ਰਿਐਕਸ਼ਨ ਸੀ? ਪਰਿਵਾਰ ਨੇ ਇਹ ਤਾਂ ਨਹੀਂ ਕਿਹਾ ਕਿ ਕੁੜੀਏ ਤੂੰ ਆਹ ਕਿੱਧਰ ਪੰਗਾ ਲੈ ਲਿਆ?
ਨਹੀਂ ਨਹੀਂ, ਘਰਦਿਆਂ ਵੱਲੋਂ ਇਹੋ ਜਿਹਾ ਕੋਈ ਨਹੀਂ ਸੀ। ਘਰਦਿਆਂ ਵੱਲੋਂ ਪੂਰੀ ਸਪੋਰਟ ਹੈ। ਉਹਨਾਂ ਨੇ ਕਦੇ ਵੀ ਆਪਣਾ ਹੱਕ ਲੈਣ ਲਈ ਵੀ ਐ ਨਹੀਂ ਵੀ ਪਿੱਛੇ ਹਟ ਹਟ ਜਾਓ ਵੀ ਚਲੋ ਐ ਸੀ ਵੀ ਘਰਦਿਆਂ ਨੂੰ ਵੀ ਉਹ ਜੇ ਕੁਛ ਕਰ ਦਿੰਦੇ ਹੈ ਨਾ, ਵੀ ਘਰਦਿਆਂ ਵੱਲੋਂ ਕੁਛ ਨਹੀਂ ਐਵੇਂ। ਉਹ ਐ ਸੀ ਵੀ ਤੂੰ ਆਪਣਾ ਹੱਕ ਲਿਆ, ਵੀ ਤੂੰ ਵਧੀਆ ਕੀਤਾ, ਵੀ ਸਾਨੂੰ ਮਾਣ ਹੈ ਤੇਰੇ ਤੇ।
ਨਾਲ ਦੀ ਨਾਲ ਫੋਨ ਆ ਗਿਆ ਸੀ ਫਿਰ?
ਨਾਲ ਦੀ ਨਾਲ ਫੋਨ ਆ ਗਿਆ ਸੀ। ਮੇਰੇ ਡੈਡੀ ਨੂੰ ਬਹੁਤ ਜ਼ਿਆਦਾ ਮਾਣ ਹੈ ਕਿ ਹਾਂ ਵੀ ਡੈਡੀ ਨੂੰ ਬਾਅਦ ਤੋਂ ਵੀ ਉਹਨਾਂ ਦੇ ਮਤਲਬ ਦੋਸਤਾਂ ਦੇ ਫੋਨ ਆਏ ਵੀ ਵੀ ਤੁਹਾਡੀ ਕੁੜੀ ਨੇ ਇੰਨਾ ਵਧੀਆ ਕੰਮ ਕੀਤਾ, ਵੀ ਬਹੁਤ ਵਧੀਆ ਕੀਤਾ, ਵੀ ਲੜੀ ਆ ਉੱਥੇ, ਇਕੱਲੀ ਸੀ।
ਮੈਂ ਤੁਹਾਡੇ ਪਿੱਛੇ ਅਸੀਂ ਸਟਰਗਲ ਕੀਤੀ ਉੱਥੇ।
ਹਾਂਜੀ, ਤੁਸੀਂ ਵੀ ਕਾਫੀ ਜ਼ਿਆਦਾ ਸਟਰਗਲ ਕੀਤੀ।
ਹੂੰ ਹੂੰ
ਤੁਸੀਂ ਵੀ ਉੱਥੇ ਮਤਲਬ ਪੁਲਿਸ ਸਟਾਫ ਦੇ ਨਾਲ ਲੜ ਲੜ ਰਹੇ ਸੀ ਵੀ ਜਦੋਂ ਇਹ I D ਕਾਰਡ ਆਪਣਾ ਪ੍ਰੂਫ ਦੱਸ ਰਹੇ ਵੀ ਤੁਸੀਂ ਕਾਹਦੇ ਨਹੀਂ ਅੰਦਰ ਜਾਣ ਦਿੰਦੇ।
ਹਾਂ, ਬਿਲਕੁਲ ਬਿਲਕੁਲ।
ਹੂੰ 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 ਚਲੋ, ਤਾਂ ਇਹ ਹਰਮਨ ਸੀ। ਹਰਮਨ ਕਹਿੰਦੀ ਹੈ ਕਿ ਅਸੀਂ ਹੱਕ ਲੈਣਾ ਜਾਣਦੇ, ਸਾਨੂੰ ਪਤਾ ਹੈ ਸਾਡਾ ਹੱਕ ਕੀ ਹੈ। ਜੇਕਰ ਹੱਕ ਤੇ ਇਸ ਤਰ੍ਹਾਂ ਕੇ ਕੋਈ ਜਿਹੜਾ ਹੈ ਉਹ ਕੋਈ ਡਾਕਾ ਮਾਰਨ ਦੀ ਕੋਸ਼ਿਸ਼ ਕਰੇਗਾ ਤਾਂ ਸਿਹਾ ਨਹੀਂ ਜਾਏਗਾ। ਕੁੜੀ ਨੇ ਬਹੁਤ ਵੱਡੀ ਗੱਲ ਕੀਤੀ ਕਿ ਮੈਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਹਾਂ ਤੇ ਸਾਨੂੰ ਪਤਾ ਹੈ ਸਾਡੇ ਗੁਰੂ ਗੁਰੂ ਸਾਹਿਬਾਨ ਕਿਸ ਤਰ੍ਹਾਂ ਦੇ ਨਾਲ ਲੜਾਈਆਂ ਲੜਦੇ ਰਹੇ। ਸਾਡੇ ਇਤਿਹਾਸ ਦੇ ਅੰਦਰ ਆ, ਸਾਡੇ ਡੀ ਐਨ ਏ ਦੇ ਅੰਦਰ ਹੈ ਕਿ ਅਸੀਂ ਆਪਣਾ ਹੱਕ ਨਹੀਂ ਨੱਪਣ ਦਿੰਦੇ। ਤਾਂ ਇਹ ਹਰਮਨ ਸੀ। ਤੁਸੀਂ ਲਗਾਤਾਰ ਉਹਨਾਂ
ਅੱਛਾ, ਹਰਮਨ, ਹਰਮਨ ਤੋਂ ਮੈਨੂੰ ਯਾਦ ਆ ਗਿਆ ਕਿ ਅਹ, ਹੀ ਨਾ।
ਹੂੰ। ਹੂੰ। ਪਾਕਿਸਤਾਨ ਕ੍ਰਿਕਟ ਟੀਮ ਦੀ ਕਪਤਾਨ, ਉਹ ਇੰਡੀਆ ਕ੍ਰਿਕਟ ਟੀਮ ਦੀ ਕਪਤਾਨ ਵੀ ਹਰਮਨ।
ਹਾਂ, ਕਪਤਾਨ ਵੀ ਹਰਮਨ ਹੀ ਹੈ। ਅੱਛਾ, ਤੇ ਫਿਰ ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਆ।
ਹਾਂ।
ਹਮ ਸਹੀ, ਉਹਨੇ ਕਿਹਾ ਕਿ ਮੇਰੇ ਖੂਨ ਤੇ ਉਹਨੇ ਕਿੱਥੇ ਦੱਬਣਾ ਸੀ ਕੁੜੀ ਨੇ।
ਹਾਂ, ਸ਼੍ਰੀ ਅਨੰਦਪੁਰ ਗੁਰੂਆਂ ਦੀ ਧਰਤੀ ਤੋਂ ਹੈ। ਵਾਕਈ ਸਹੀ ਉਹ ਗੱਲ, ਉਹਦੇ ਖੂਨ ਵਿੱਚ ਹੀ ਇੰਨੀ ਇੰਨੀ ਬਹਾਦਰੀ, ਇੰਨੀ ਜੁਰਤ ਹੋਏਗੀ। ਉਹਨੇ ਬੜੀ ਬੜੀ ਅੱਛੀ ਗੱਲ ਕੀਤੀ ਕਿ ਇੱਕ ਚੀਜ਼ ਤੇ ਲਾਹੌਰ ਤੋਂ ਆਈ ਹੈ ਪੰਜਾਬ ਯੂਨੀਵਰਸਿਟੀ, ਉਹ ਕਿਵੇਂ ਦੇ ਲਈਏ, ਸਾਡੀ ਪਹਿਚਾਣ ਹੈ।
ਹਮ। ਹਾਂ, ਸਾਡੀ ਪਹਿਚਾਣ ਆ ਬਿਲਕੁਲ।
ਤੇ ਵਾਕਈ ਗੱਲ ਵਾਇਰਲ ਹੋ ਗਈ ਹੈ।
ਅੱਛਾ, ਕੁੜੀ ਵੈਸੇ ਇੱਕਦਮ ਵਾਇਰਲ ਹੋ ਗਈ ਹੈ। ਅੱਛਾ, ਅਗਰ ਉਹ ਵੀ ਦੂਸਰੀਆਂ ਕੁੜੀਆਂ ਤਰ੍ਹਾਂ ਡਰ ਜਾਂਦੀ ਜਾਂ ਪਿੱਛੇ ਹੋ ਜਾਂਦੀ।
ਹਾਂ, ਘਰ ਬੈਠ ਜਾਂਦੀ, ਨਾ ਆਂਦੀ, ਹਾਂ।
ਹਾਂ, ਅਮੂਮਨ ਲੋਕ ਇਹੀ ਬੱਚੇ ਇਹ ਵੀ ਕਰਦੇ ਨੇ ਕਿ ਚਲੋ ਦੋ ਛੁੱਟੀਆਂ ਆਈਆਂ ਨੇ।
ਜ਼ਿਆਦਾਤਰ ਪੈਰੈਂਟਸ ਵੀ ਆਹੀ ਕਰਦੇ ਨੇ, ਜ਼ਿਆਦਾਤਰ ਪੈਰੈਂਟਸ ਵੀ ਆਹੀ ਕਰਦੇ ਨੇ।
ਹੂੰ, ਦੋ ਛੁੱਟੀਆਂ ਆਈਆਂ ਨੇ।
ਕੁਛ ਪੈਰੈਂਟਸ ਐਸੇ ਹੁੰਦੇ ਨੇ ਜਿਹੜੇ ਬੱਚਿਆਂ ਨੂੰ ਕਹਿੰਦੇ ਨੇ ਕੋਈ ਜ਼ਰੂਰਤ ਨਹੀਂ ਧਰਨੇ ਤੇ ਜਾਣ ਦੀ, ਘਰ ਬਹਿ ਜਾਓ, ਇੰਝ ਕਰ ਜਾਓ, ਇਹ ਕਰ ਲਓ।
ਹਾਂ।
ਲੇਕਿਨ ਬਹੁਤ ਅੱਛਾ ਕੀਤਾ ਕਿ ਉਹਦੇ ਪੈਰੈਂਟਸ ਨੇ ਉਹਨੂੰ ਸਪੋਰਟ ਕੀਤੀ ਉਹਦੇ ਵੱਲ।
ਅੱਛਾ, ਉਹ ਗਈ ਆ, ਉਹਨੇ ਜੁਰਤ ਦੇ ਨਾਲ, ਦੇਖੋ ਇੰਨੀ ਪੁਲਿਸ, ਉਹ ਵੀਡੀਓ ਜਿਹੜੀ ਆਪਾਂ ਦੇਖ ਰਹੇ ਸੀ, ਇੰਨੀ ਜ਼ਿਆਦਾ ਪੁਲਿਸ ਸੀ ਤੇ ਉਹ ਅਗਲੀ ਆਪਣੀ ਜੁਰਤ ਦੇ ਨਾਲ, ਇਹ ਆ ਦੇਖੋ, ਮਤਲਬ ਚਾ ਚਾਰੋਂ ਚਫੇਰੇ ਮਤਲਬ ਪੁਲਿਸ ਸੀ, ਅੱਗੇ ਵੀ ਪਿੱਛੇ।
ਹਾਂ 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 ਹਮ। ਉਹ ਡਰੀ ਨਹੀਂ ਉਸ ਟਾਈਮ ਪੁਲਿਸ ਵਾਲਿਆਂ ਕਾ, ਹਾਂ, ਕਿ ਉਸ ਟਾਈਮ
ਉਹਨੇ ਕਿਹਾ ਨਹੀਂ ਮੈਂ ਜਾਣਾ, ਬਾਂਹ ਛੱਡ ਮੇਰੀ, ਬਾਂਹ ਛੱਡ।
ਹਾਂ, ਨਹੀਂ, ਉਹਦਾ ਰਾਈਟ ਸੀ ਜਦੋਂ ਉਹਨੇ ਆਪਣਾ ਆਈਡੀ ਪ੍ਰੂਫ ਦਿਖਾਤਾ ਸੀ ਕਿ ਯੂਨੀਵਰਸਿਟੀ ਦੇ ਸਟੂਡੈਂਟ ਸੀ ਤੇ ਮਹਿਲਾ ਪੁਲਿਸ ਨੂੰ ਉਹਦੇ ਨਾਲ
ਹਾਂ। ਹੂੰ। ਨਹੀਂ, ਯੂਨੀਵਰਸਿਟੀ ਦੇ ਸਟੂਡੈਂਟਸ ਨੂੰ ਤੇ ਕਮ ਸੇ ਕਮ ਅੰਦਰ ਜਾਣਾ ਚਾਹੀਦਾ। ਚਲੋ ਤੁਸੀਂ ਆਊਟਸਾਈਡਰਸ ਨੂੰ ਨਾ ਜਾਣ ਦਿਓ ਕਿ ਚਲੋ ਉਹਨਾਂ ਨੇ ਕੋਈ ਧਰਨਾ ਲਾਉਣਾ ਜਾਂ ਉੱਥੇ ਕੋਈ ਦੰਗਾ ਫਸਾਦ ਕਰਨਗੇ।
ਅੰਦਰ ਜਾਂਦੀ, ਹਾਂ। ਹੂੰ ਹੂੰ
ਜਿਹੜੇ ਸਟੂਡੈਂਟਸ ਨੇ ਉਹਨਾਂ ਨੇ ਤੇ ਆਪਣੇ ਪੜ੍ਹਨ ਜਾਣਾ ਜਾਂ ਕਿਵੇਂ, ਸੋ ਐਡਮਿਨਿਸਟ੍ਰੇਟਿਵ ਲੈਵਲ ਤੇ ਵੀ ਕੰਮ ਹੋ ਸਕਦਾ ਉਹਨਾਂ ਨੂੰ।
ਇਹ ਪੁਲਿਸ ਨੂੰ ਪਾਵਰ ਦਾ ਨਹੀਂ ਪਤਾ, ਪੁਲਿਸ ਨੂੰ ਪਾਵਰ ਦਾ ਨਹੀਂ ਪਤਾ ਸਟੂਡੈਂਟਸ ਦੀ ਪਾਵਰ ਕੀ ਹੁੰਦੀ।
ਹਾਂ, ਇਹ ਗੱਲ ਤੇ ਹੈ।
ਉਹ ਸਟੂਡੈਂਟਸ ਇਕੱਠੇ ਹੋ ਜਾਣ ਨਾ ਇੱਕ ਵਾਰੀ, ਮੁਲਕ ਪੂਰਾ ਹਿਲਾ ਦੇਣ।
ਕਹਿੰਦੀ ਕਹਿੰਦੀ ਜ਼ਿਆਦਾ ਤੋਂ ਜ਼ਿਆਦਾ ਕੀ ਹੋ ਜਾਣਾ, ਮੈਂ ਵੀ ਚੰਡਾ ਮਾਰ ਦੇਣੀ ਸੀ, ਉਹਨਾਂ ਨੇ ਮੇਰੇ ਤੇ ਕੇਸ ਕਰ ਦੇਣਾ ਸੀ।
ਮੈਂ ਹੀ ਮਾਰ ਦੇਣੀ ਆ ਚਲਾ।
ਅੱਛਾ ਦੇਖੋ, ਲੜਕੀ ਜੁਰਤ ਵਾਲੀ ਆ, ਔਰ ਕਹਿੰਦੇ ਐਂਕਰ ਵੀ ਕਹਿਣ ਡਿਆ ਸੀ, ਤੁਹਾਨੂੰ ਪਤਾ ਤੁਸੀਂ ਕਿੰਨੇ ਵਾਇਰਲ ਹੋ ਗਏ ਆ।
ਨਾ, ਜੁਰਤ ਵਾਲੀ ਸੀ ਵਾਕਈ, ਸਹੀ ਕਹਿ ਰਹੇ। ਹਾਂ, ਜ਼ਬਰਦਸਤ।
ਸਹੀ ਹੈ, ਜੁਰਤ ਵਾਲਾ ਕੰਮ ਕੀਤਾ ਤੇ ਫਿਰ ਵਾਇਰਲ ਤੇ ਹੋਣਾ ਬਣਦਾ ਸੀ ਨਾ।
ਹਾਂ, ਹਮ। ਨਹੀਂ, ਉਹ ਰਾਈਟ ਤੇ ਨੇ। ਜਿਹੜਾ ਬੰਦਾ ਰਾਈਟ ਤੇ ਹੋਏਗਾ, ਉਹਦੇ ਚ ਜੁਰਤ ਵੀ ਹੋਏਗੀ, ਸਾਰਾ ਕੁਝ ਹੀ ਹੋਏਗਾ।
ਰਾਈਟ ਤੇ ਨੇ ਬਿਲਕੁਲ। ਹਾਂ, ਕਿਉਂਕਿ ਝੂਠਾ ਬੰਦਾ ਕਦੀ ਵੀ ਜਿਹੜਾ ਵਾ ਨਾ ਵੱਧ ਚੜ ਕੇ ਨਹੀਂ ਬੋਲੇਗਾ।
ਵੀ ਜੁਰਤ ਨਹੀਂ ਕਰ ਸਕਦਾ, ਹਾਂ, ਵੱਧ ਚੜ ਕੇ ਨਹੀਂ ਬੋਲੇਗਾ। ਉਹਨੂੰ ਕਿਤੇ ਨਾ ਕਿਤੇ ਗਿਲਟ ਜ਼ਰੂਰ ਹੁੰਦਾ ਕਿ ਮੈਂ ਗਲਤ ਵਾਂ। ਹਮ।
ਜਿਹੜਾ ਸੱਚਾ ਬੰਦਾ ਹੋਏਗਾ ਨਾ ਜਾਂ ਹੱਕ ਤੇ ਬੰਦਾ ਹੋਏਗਾ, ਉਹ ਹਮੇਸ਼ਾ ਐਵੇਂ ਹੀ ਜੁਰਤ ਨਾਲ ਗੱਲ ਕਰੇਗਾ, ਬੇਬਾਕ ਹੋ ਕੇ, ਨਿਡਰ ਹੋ ਕੇ ਗੱਲ ਕਰੇਗਾ।
ਹਾਂ, ਜੁਰਤ ਵਿਖਾਏਗਾ ਆਪਣੀ, ਹਾਂ।
ਤੇ ਵੈਸੇ ਵੀ ਪੰਜਾਬੀ ਜਿਹੜੇ ਨੇ ਉਹ ਕਦੀ ਵੀ ਡਰਦੇ ਨਹੀਂ ਹੈਗੇ ਕਿਸੇ ਤੋਂ, ਪਿੱਛੇ ਤੇ ਰਹਿੰਦੇ ਨਹੀਂ ਹੈਗੇ।
ਡਰਦੇ ਨਹੀਂ, ਹਾਂ।
ਉਹ ਕੁੜੀ ਨੇ ਕਹਿ ਨਹੀਂ ਦਿੱਤਾ ਕਿ ਮੈਂ ਕਹਿੰਦੀ ਇਹ ਖਾਲਸਾ ਰਾਜ ਹੋਣਾ ਚਾਹੀਦਾ।
ਹਮ,
ਕਹਿੰਦੀ ਕਹਿੰਦੀ ਐਵੇਂ ਹੋਏਗਾ ਤੇ ਫਿਰ ਆਹ ਤੇ ਨਾ ਹੋਏਗਾ ਸਾਡੇ ਨਾਲ ਜੋ ਕੁਝ ਪਹਿਲੇ ਹੁਣ ਹੋ ਰਿਹਾ ਵਾ, ਐਵੇਂ ਦੇ ਕੋਈ ਧੱਕੇ ਨਹੀਂ ਹੋਣਗੇ ਸਾਡੇ ਨਾਲ।
ਹਾਂ
ਚਲੋ ਜੀ, ਲੜਕੀ ਦੀ ਆਪਾਂ ਗੱਲਬਾਤ ਵੀ ਸੁਣ ਲਈ, ਇਹਦਾ ਕਲਿੱਪ ਵੀ ਵੇਖਿਆ, ਵਧੀਆ ਲੱਗਾ ਸਾਨੂੰ ਵੇਖ ਕੇ।
ਹਾਂ।
ਤੁਹਾਨੂੰ ਕਿਵੇਂ ਦਾ ਲੱਗਾ ਤੁਸੀਂ ਕਮੈਂਟ ਕਰਕੇ ਦੱਸੋ। ਰੱਖੋ ਆਪਣਾ ਖਿਆਲ, ਮਿਲਦੇ ਹਾਂ ਨੈਕਸਟ ਵੀਡੀਓ 'ਚ।
ਤੇ ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵੀਡੀਓ 'ਚ।
ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।